ਮੇਰਾ ਨਾਮ ਹੈ ਜਗਜੀਤ ਸਿੰਘ, ਪਿੰਡ ਝਾਲੀ ਵਾਲਾ ਜੀ।
ਕੀ ਘਟਨਾ ਵਾਪਰੀ ਹੈ ਸਾਰੀ?
ਇਹ ਘਟਨਾ ਜੀ ਸਾਨੂੰ ਵੀ ਪਹਿਲਾਂ ਪਤਾ ਨਹੀਂ ਸੀ ਲੱਗਾ, ਜਦੋਂ ਧੂੰਆਂ ਦੇਖਿਆ ਤਾਂ ਫਿਰ ਆਏ ਆ ਜੀ ਅਸੀਂ ਬੁਝਾਉਣ ਅੱਗ। ਤਾਂ ਅੱਗ ਬਹੁਤ ਤੇਜ਼ੀ ਆ ਤੇ ਲੱਗੀ ਹੋਈ ਆ ਜੀ, ਕੰਟਰੋਲ ਨਹੀਂ ਹੋ ਰਹੀ।
ਇਹ ਹੈ ਕੀ ਹੈ ਸਾਰੀ ਜਗ੍ਹਾ?
ਇਹ ਸਾਰੀ ਜਗ੍ਹਾ ਜੰਗਲ ਜੰਗਲਾਤ ਮਹਿਕਮੇ ਦੀ ਹੈ ਜੀ।
ਅੱਛਾ।
ਹਾਂਜੀ।
ਤੇ ਕਿੰਨਾ ਕੁ ਰਕਬਾ ਜਿਹੜਾ ਪ੍ਰਭਾਵਿਤ ਹੋਇਆ ਹੁਣ ਤੱਕ?
ਇਹ ਰਕਬਾ ਜੀ ਘੱਟੋ ਘੱਟ ਵੀ ਹੁਣ 15 ਕਿੱਲਿਆਂ ਦੇ ਕਰੀਬ ਹੋ ਗਿਆ ਜੀ। ਤੇ ਹਜੇ ਵੀ ਕਾਬੂ ਨਹੀਂ ਪੈ ਰਿਹਾ, ਜ਼ਿਆਦਾ ਨੁਕਸਾਨ ਹੋ ਸਕਦਾ ਜੀ। ਅੱਗੇ ਬਿਜਲੀ ਘਰ ਆ ਸਾਡੇ, ਉੱਥੋਂ ਤੱਕ ਵੀ ਅੱਗ ਜਾ ਸਕਦੀ ਹੈ ਜੀ।
ਹੁਣ ਤੱਕ ਜਿਹੜੀ ਫਾਇਰ ਬ੍ਰਿਗੇਡ ਦੀਆਂ ਟੀਮਾਂ ਕੋਈ ਮੌਕੇ ਤੇ ਪਹੁੰਚੀਆਂ?
ਹਾਂਜੀ, ਮੌਕੇ ਤੇ ਪਹੁੰਚੀਆਂ ਹੋਈਆਂ, ਪਰ ਉਹਨਾਂ ਕੋਲ ਵੀ ਕੰਟਰੋਲ ਨਹੀਂ ਹੋ ਰਿਹਾ ਕਿਉਂਕਿ ਜੰਗਲ ਦੇ ਵਿੱਚ ਰੁੱਖ ਬਹੁਤ ਸੰਘਣੇ ਆ ਤੇ ਛੇਤੀ ਅੰਦਰ ਨਹੀਂ ਆ ਰਹੀਆਂ। ਹਾਂਜੀ।
ਹਾਂਜੀ, ਕੀ ਨਾਮ ਹੈ ਤੇ ਕੀ ਪੂਰੀ ਘਟਨਾ ਹੋਈ ਹੈ?
ਹਾਂਜੀ, ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ, ਪਿੰਡ ਝਾਲੀ ਵਾਲਾ। ਤੇ ਜੰਗਲਾਤ ਨੂੰ ਅੱਗ ਲੱਗ ਗਈ ਅਚਾਨਕ ਇੱਕ ਦਿਨ ਜੀ। ਇਹ ਨਹੀਂ ਪਤਾ ਲੱਗਾ ਜੀ ਕਿੱਥੋਂ ਲੱਗੀ ਆ ਕੀ ਹੈ। ਤੇ 10-15 ਏਕੜ ਜੰਗਲਾਤ ਸੜ ਕੇ ਸੁਆਹ ਹੋ ਗਿਆ ਤੇ ਹਜੇ ਕਾਬੂ ਪਾਉਣ ਦਾ ਆ ਅੱਗ ਤੇ ਜੀ।
ਕਿੰਨੇ ਕੁ ਵਜੇ ਦਾ ਇਹ ਵਾਕਿਆ?
ਇਹ ਕੁਝ ਜੀ 12-1 ਵਜੇ ਦਾ ਜੀ। ਹਾਂਜੀ।
ਤੇ ਕੋਈ ਅੱਗ ਲੱਗਣ ਦਾ ਕਾਰਨ ਸਪਸ਼ਟ ਹੋ ਸਕਿਆ?
ਕੁਝ ਨਹੀਂ ਪਤਾ ਲੱਗਾ ਜੀ ਹਜੇ ਕਿੱਥੋਂ ਲੱਗੀ ਆ, ਕਿਵੇਂ ਲੱਗੀ ਜੀ।
ਹੁਣ ਕੋਈ ਫਾਇਰ ਬ੍ਰਿਗੇਡ ਦੀਆਂ ਟੀਮਾਂ ਮੌਕੇ ਤੇ ਪਹੁੰਚੀਆਂ?
ਹਾਂਜੀ, ਫਾਇਰ ਬ੍ਰਿਗੇਡ ਦੋ ਆਏ ਹੋਏ ਆ ਜੀ, ਪੂਰੀ ਕੋਸ਼ਿਸ਼ ਆ ਬੁਝਾਉਣ ਦਾ ਆ ਜੀ ਉਹ।
ਕੋਈ ਹੋਰ ਵੱਡਾ ਖਤਰਾ ਦੱਸ ਰਿਹਾ ਕਿ ਬਿਜਲੀ ਬੋਰਡ ਬਿਲਕੁਲ ਲੱਗੇ ਇਹਦੇ।
ਹਾਂਜੀ, ਬਿਜਲੀ ਬੋਰਡ ਲੱਗ ਗਿਆ ਪਰ ਕੰਟਰੋਲ ਹੋ ਜਾਊਗਾ ਜੀ। ਹਾਂਜੀ, ਫਾਇਰ ਬ੍ਰਿਗੇਡ ਆ ਗਏ, ਕੰਟਰੋਲ ਕਰ ਲੈਣਗੇ ਜੀ।
ਕਿੰਨਾ ਕੁ ਕੁੱਲ ਰਕਬਾ ਜਿਹੜਾ ਪ੍ਰਭਾਵ ਲੱਗਦਾ?
15 ਕੁ ਕਿੱਲੇ ਤਾਂ ਸੜ ਕੇ ਸੁਆਹ ਹੋ ਗਿਆ ਜੀ।
ਪੂਰਾ ਮਾਮਲਾ?
ਮੇਰਾ ਨਾਮ ਕੁਲਦੀਪ ਸਿੰਘ, ਵਨਗਾਰਡ, ਸੁਲਤਾਨਪੁਰ ਲੋਧੀ, ਰਣਧੀਰਪੁਰ ਜੰਗਲ, ਜਿੱਥੇ ਬਤੌਰ ਦਾ ਵਨਗਾਰਡ ਤੈਨਾਤ ਹਾਂ।
ਕੀ ਘਟਨਾ ਵਾਪਰੀ ਅੱਜ?
ਘਟਨਾ ਦਾ ਜੇ ਪਤਾ ਨਹੀਂ ਲੱਗ ਚੁੱਕਿਆ, ਬਸ ਅੱਗ ਲੱਗੀ, ਅੱਗ ਬੁਝਾਉਣ ਰਹੇ ਆ। ਅੱਗ ਬੁਝਾਉਣ ਤੋਂ ਬਾਅਦ ਲੱਗਿਆ ਪਤਾ ਕੀ ਗੱਲਬਾਤ ਹੋਈ ਹੈ। ਅਸੀਂ ਅੱਗ ਬੁਝਾਉਣ ਰਹੇ ਆ, ਫਾਇਰ ਬ੍ਰਿਗੇਡ ਦੀਆਂ ਦੋ ਗੱਡੀਆਂ ਮੰਗਾਈਆਂ ਸੁਲਤਾਨਪੁਰ ਲੋਧੀ ਤੋਂ। ਅੱਗ ਜਿਹੜੀ ਉਹ ਜਿੱਦਾਂ ਜੰਗਲ ਸੁੱਕਿਆ ਵਾ ਬਿਲਕੁਲ, ਪੱਤੇ ਪੁੱਤੇ ਜਾਂ ਕਾਫੀ, ਉਹਦੇ ਨਾਲ ਅੱਗ ਦਾ ਜਿਹੜਾ ਵਾ ਉਹ ਜਿੱਦਾਂ ਪੈਟਰੋਲ ਹੀ ਬਣਿਆ ਪਿਆ ਕਿ ਇੱਕ ਹਿਸਾਬ ਨਾਲ ਇੱਕ ਬੰਨੇ ਬਣਾਉਂਦੇ ਆ, ਦੂਜੇ ਬੰਨੇ ਅੱਗ ਲੱਗਦੀ ਆ ਤੇ ਗੱਡੀਆਂ ਫਾਇਰ ਬ੍ਰਿਗੇਡ ਦੀਆਂ ਆਈਆਂ, ਬੁਝਾ ਰਹੇ ਹਨ।
ਕਿੰਨਾ ਕੁ ਰਕਬਾ ਜਿਹੜਾ ਹੁਣ ਤੱਕ ਪ੍ਰਭਾਵਿਤ ਹੋਇਆ?
ਅੱਜ ਤੱਕ 4-5 ਕਿੱਲੇ ਥਾਂ ਨੂੰ ਅੱਗ ਲੱਗੀ ਹੈ। ਅੱਗ ਬੁਝਾ ਰਹੇ ਆ ਤੇ ਕੋਸ਼ਿਸ਼ ਆ ਕਿ ਵੀ ਕੰਟਰੋਲ ਕਰ ਰਹੇ ਆ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਦੋ ਤਿੰਨ ਆਈਆਂ ਤੇ ਕੰਟਰੋਲ ਕਰਨਾ ਵੀ ਕੰਟਰੋਲ ਹੋ ਜਾਏਗਾ।
ਅੱਗ ਲੱਗਣ ਦਾ ਕੋਈ ਕਾਰਨ ਸਪਸ਼ਟ ਹੋ ਸਕਿਆ?
ਨਹੀਂ, ਅਜੇ ਕੋਈ ਲੱਗਾ ਨਹੀਂ ਪਤਾ ਜੀ। ਅੱਗ ਬਾਅਦ ਚ ਤਫਤੀਸ਼ ਕਰਾਂਗੇ ਵੀ ਕਿੱਦਾਂ ਅੱਗ ਲੱਗੀ ਤਾਂ ਕਿਸ ਤਰ੍ਹਾਂ ਹੋਈ ਹੈ, ਬਾਅਦ ਚ ਦੇਖਦੇ ਆ। ਅਜੇ ਸਿਰਫ ਅੱਗ ਬੁਝਾਉਣ ਤੱਕ ਹੀ ਕੋਸ਼ਿਸ਼ ਕਰ ਰਹੇ ਹਾਂ।